ਲਓ ਜੀ, ਆਪਾਂ ਅੱਜ ਦੇਸੀ ਜੁਗਾੜ ਲਾ ਰਹੇ ਹਾਂ। ਦੇਸੀ ਜੁਗਾੜ ਲਾ ਕੇ ਤੇ ਇਹ ਆਪਾਂ ਨਰਮੇ ਤੇ ਸਪਰੇਅ ਕਰਨੀ ਹੈ ਆਪਾਂ ਦੋਸਤੋ। ਇਹ ਨਿੰਮ ਉਬਾਲਿਆ ਹੋਇਆ ਹੈ ਤੇ ਇਹਦੇ ਵਿੱਚ ਆਪਾਂ ਢੋਲੀ ਦੇ ਵਿੱਚ 1 ਲੀਟਰ ਪਾਉਣਾ। ਆਹ ਆਪਾਂ 1 ਲੀਟਰ ਇਹਦੇ ਚ, ਆਹ ਦੇਖ ਸਕਦੇ ਹੋ ਤੁਸੀਂ, ਆਹ ਨਿੰਮ ਉਬਾਲਿਆ ਹੋਇਆ ਹੈ। ਆਹ 1 ਲੀਟਰ ਆਪਾਂ ਇਹਦੇ ਚ ਪਾ ਲੈਣਾ ਤੇ ਇਹ ਆਪਾਂ ਨਰਮੇ ਤੇ ਸਪਰੇਅ ਕਰ ਦੇਣੀ ਹੈ ਜੀ। ਜਿਹੜਾ ਚਿੱਟਾ ਮੱਛਰ ਆ ਜੀ, ਇਹ ਨਾ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ ਹੈ, ਯਾਨੀ ਕਿ ਮਰ ਜਾਂਦਾ ਹੈ। ਤੇ ਆਪਾਂ ਆਜੋ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਇਹ ਨਰਮੇ ਤੇ ਚਿੱਟੇ ਮੱਛਰ ਦੇ ਕੰਟਰੋਲ ਵਾਸਤੇ ਤੇ ਆਪਾਂ ਨਿੰਮ ਉਬਾਲਿਆ ਹੋਇਆ ਹੈ, ਜੋ ਕਿ ਚਿੱਟਾ ਮੱਛਰ ਆਪਣੇ ਨਰਮੇ ਨੂੰ ਪੈ ਚੁੱਕਿਆ ਜੀ। ਤੇ ਇਹਦੇ ਕੰਟਰੋਲ ਲਈ ਆਪਾਂ ਆਹ ਚਿੱਟਾ ਮੱਛਰ ਮਾਰਨ ਵਾਸਤੇ ਨਿੰਮ ਉਬਾਲਿਆ ਹੋਇਆ ਜੀ। ਇਹ ਆਪਾਂ ਢੋਲੀ ਵਿੱਚ 1 ਲੀਟਰ ਪਾਉਣਾ ਤੇ ਇਹਦੇ ਨਾਲ ਕਾਫੀ ਹੱਦ ਤੱਕ ਮੱਛਰ ਕੰਟਰੋਲ ਹੋ ਜਾਂਦਾ ਹੈ, ਕਿਉਂਕਿ ਨਰਮਾ ਇਹ ਛੋਟਾ ਹੈ ਤੇ ਇਹਨੂੰ ਚਿੱਟਾ ਮੱਛਰ ਪੈ ਗਿਆ ਜੀ। ਬਾਕੀ ਤਾਂ ਕਰਨਾ ਤਾਂ ਜੋ ਕੁਝ ਪ੍ਰਮਾਤਮਾ ਨੇ, ਪਰ ਆਪਾਂ ਆਪਣੀ ਮਿਹਨਤ ਜਾਰੀ ਹੈ।